ਤੁਸੀਂ ਕਰਨਾ, ਬੱਚਿਆਂ ਨੂੰ ਕੋਲੇ ਬਿਠਾਉਣਾ। ਜੇ ਤੁਹਾਡੇ ਬੱਚਿਆਂ ਦੀ ਉਮਰ 8 ਤੋਂ ਉੱਪਰ ਆ, 8 ਤੋਂ ਲੈ ਕੇ 15 ਸਾਲ ਤੱਕ ਉਮਰ ਆ, ਠੀਕ ਹੈ, ਫਿਰ ਆਪਾਂ ਨੂੰ ਕੋਈ ਡਰ ਨਹੀਂ ਹੈਗਾ, ਫਿਰ ਬੱਚੇ ਕੈਂਚੀ ਯੂਜ਼ ਕਰ ਸਕਦੇ। ਨਹੀਂ, ਤੁਸੀਂ ਬੱਚਿਆਂ ਦੇ ਕੋਲੇ ਬੈਠਣਾ। ਆ ਦੇਖੋ, ਕੱਟ ਲਗਾ ਲੈਣੇ ਆ ਤੁਸੀਂ, ਠੀਕ ਹੈ ਜੀ। ਜੀ ਬੱਚਿਓ, ਹਾਂਜੀ ਬੱਚੇ, ਦੇਖੋ ਹੁਣ ਆਪਾਂ ਗੱਤੇ ਨੂੰ ਉਹਨੂੰ ਕੱਟਤਾ ਡੱਬੇ ਨੂੰ, ਉਹ 'ਚੋਂ ਆਪਾਂ ਨੂੰ ਚਾਰ ਤਾਂ ਦੇਖੋ ਇਹ ਚੌਰਸ ਆਕਾਰ ਦੇ ਆਪਣੇ ਕੋਲ ਬਣ ਚੁੱਕੇ ਨੇ ਫਲੈਸ਼ ਕਾਰਡ, ਤੇ ਚਾਰ ਇਹ ਉਸ ਤੋਂ ਲੰਬਾਈ ਚ ਆ ਗਏ ਥੋੜੀ ਜਿਹੀ, ਤੇ ਦੋ ਇਹ ਆਪਣੇ ਕੋਲ ਆ ਗਏ, ਠੀਕ ਹੈ। ਹੁਣ ਦੇਖਦੇ ਹਾਂ ਆਪਾਂ ਇਹਨਾਂ ਦੀ ਵਰਤੋਂ ਤੁਸੀਂ ਟੀਚਿੰਗ ਏਡ 'ਚ ਕਿਵੇਂ ਕਰੋਗੇ। ਹਾਂਜੀ, ਹਾਂਜੀ, ਤੁਸੀਂ ਮਾਰਕਰ ਦੀ ਸਹਾਇਤਾ ਨਾਲ ਇੱਥੇ ਲਿਖੋਗੇ A, A for apple। ਅੱਗੇ ਲਿਖੋਗੇ ਜੀ ਤੁਸੀਂ B, B for ball। ਅੱਗੇ ਲਿਖੋਗੇ ਜੀ C, C for cat। ਅੱਗੇ ਜੀ D for dog। ਹਾਂਜੀ, ਹੁਣ ਬੱਚੇ ਦੇਖੋ, ਇਹ ਮੈਂ ਚਾਰ ਹੀ ਬਣਾਏ ਆ, ਬਾਕੀ ਤੁਸੀਂ 26 ਦੇ 26 ਲੈਟਰ ਬਣਾਉਂਗੇ ਤੁਸੀਂ। ਹਾਂਜੀ, ਦੋ ਉਹਨਾਂ ਅੱਗੇ ਟੋਕਵੇਂ ਅੰਕ ਰੱਖੋਗੇ ਵੀ ਬੱਚਾ ਪਹਿਚਾਣ ਨਾਲ ਬੋਲੇ, ਠੀਕ ਹੈ। ਫਿਰ 11 ਤੋਂ 20 ਤੱਕ ਜਦੋਂ ਤੁਸੀਂ ਗਿਣਤੀ ਕਰਵਾਓਗੇ ਤਾਂ ਨਾਲ ਤੁਸੀਂ ਟੋਕਵੇਂ ਅੰਕ ਕਰਵਾਓਗੇ। ਇਹ ਟੀਚਿੰਗ ਏਡ ਬਹੁਤ ਵਧੀਆ, ਬੱਚਾ ਬਹੁਤ ਜਲਦੀ ਸਿੱਖਦਾ ਗਾ। ਛੁੱਟੀਆਂ ਨੇ, ਘਰੇ ਕਈ ਵਾਰ ਬੱਚੇ ਨਹੀਂ ਪੜ੍ਹਦੇ। ਅੱਗੇ ਜਿਹੜੇ ਦੋ ਸੀ ਦੇਖੋ, ਉਹਨਾਂ 'ਚ ਆਪਾਂ A, B, C, D ਇਸ ਤਰ੍ਹਾਂ ਲਿਖਤਾ। ਉਸ ਤੋਂ ਬਾਅਦ ਦੇਖੋ, ਬੱਚੇ ਨੂੰ ਤੁਸੀਂ ਦਿਖਾ ਸਕਦੇ ਹੋ ਵੀ ਪਹਿਲੇ ਨੰਬਰ ਤੇ ਕੀ ਆਇਆ ਸੀ ਪੁੱਤ? A, ਦੂਜੇ ਤੇ B, ਤੀਜੇ ਤੇ C, ਚੌਥੇ ਤੇ D। ਹਾਂਜੀ, ਹੁਣ ਇੱਕ ਹੋਰ ਆਪਾਂ ਟੀਚਿੰਗ ਏਡ ਬਣਾਉਣੇ ਆ। ਹਾਂਜੀ, ਵੀਡੀਓ ਨਾਲ ਜੁੜੇ ਰਹੋ ਜੀ ਤੁਸੀਂ। ਹਾਂਜੀ, ਅਗਲੀ ਐਕਟੀਵਿਟੀ 'ਚ ਤੁਸੀਂ ਕੀ ਲੈਣਾ, ਕੋਈ ਵੀ ਗੋਲ ਕੌਲੀ ਜਾਂ ਗਲਾਸ ਲੈ ਲਿਓ। ਗੱਤੇ ਤੁਸੀਂ ਦੇਖਣਾ ਵੀ ਗੱਤਾ ਤੁਹਾਡੇ ਕੋਲ ਕਿੰਨਾ ਕੁ ਵੱਡਾ। ਜਿਵੇਂ ਮੈਂ ਦੇਖੋ ਇੱਥੇ ਇੱਕ ਕੌਲੀ ਲਈ ਹੈ, ਠੀਕ ਹੈ ਜੀ। ਇਹਦੇ ਨਾਲ ਆਪਾਂ ਕੌਲੀ ਦੇ ਕੀ ਕਰਾਂਗੇ, ਆਸੇ-ਪਾਸੇ ਨਾ ਇਸ ਤਰ੍ਹਾਂ ਲਾਈਨ ਲਾ ਦਾਂਗੇ ਪੈਨਸਿਲ ਦੇ ਨਾਲ। ਲਾਈਨ ਲਾ ਕੇ ਨਾ ਇਹਨੂੰ ਆਪਾਂ ਗੋਲ ਆਕਾਰ ਦੇ ਕੇ ਫਿਰ ਇਸ ਤੋਂ ਬਾਅਦ ਇਹਨੂੰ ਆਪਾਂ ਕੱਟ ਕਰ ਲਾਂਗੇ। ਹਾਂਜੀ, ਦੇਖੋ ਜੀ, ਆਪਾਂ ਗੋਲ ਆਕਾਰ ਦੇ ਵਿੱਚ ਇਹਨੂੰ ਕੱਟ ਕਰ ਲਿਆ ਗਾ ਗੱਤੇ ਨੂੰ, ਠੀਕ ਹੈ ਨਾ। ਇਹ ਆਪਣੇ ਕੋਲ ਇੱਕ ਚੱਕਰ ਬਣ ਗਿਆ। ਕੀ ਬਣ ਗਿਆ ਜੀ? ਚੱਕਰ। ਹੁਣ ਇਹਦੇ ਉੱਤੇ ਤੁਸੀਂ ਦੇਖਣਾ ਗਾ, ਜੇ ਤਾਂ ਤੁਸੀਂ ਇਹਦੇ ਉੱਤੇ ਕੋਈ ਪੁਰਾਣੀ ਕਾਪੀ ਹੈਗੀ ਆ ਘਰੇ, ਬੱਚੇ ਨੇ ਕਾਫੀ ਕਾਪੀਆਂ ਦੇਖੋ ਇਸ ਤਰ੍ਹਾਂ ਪੁਰਾਣੀਆਂ ਹੁੰਦੀਆਂ ਨੇ, ਇਹਦਾ ਤੁਸੀਂ ਪੇਜ ਫੈਵੀਕੋਲ ਨਾਲ ਇੱਥੇ ਲਗਾ ਸਕਦੇ ਹੋ ਤਾਂ ਕਿ ਬਹੁਤ ਸੋਹਣਾ ਆਪਣੇ ਕੋਲ ਟੀਚਿੰਗ ਏਡ ਬਣ ਜੂ ਵੀ ਆਪਾਂ ਨਾਲੇ ਸੰਭਾਲ ਕੇ ਰੱਖ ਸਕਦੇ ਹਾਂ, ਬੱਚੇ ਨੂੰ ਪੜ੍ਹਾਉਣ ਲਈ ਯੂਜ਼ ਕਰਦੇ ਹਾਂ ਉਹਦੀ ਆਪਾਂ। ਜਾਂ ਫਿਰ ਰੰਗ ਬਰੰਗੇ ਪੇਜ ਲੈ ਕੇ ਨਾ ਤੁਸੀਂ, ਆ ਦੇਖੋ ਜੀ, ਹੁਣ ਮੈਂ ਇਹਦੇ ਉੱਤੇ ਜਿਵੇਂ ਕਿ ਪੀਲੇ ਰੰਗ ਦਾ ਪੇਜ ਲੈ ਰਹੀ ਹਾਂ ਜੀ, ਠੀਕ ਹੈ ਜੀ। ਇਸ ਤਰ੍ਹਾਂ ਪੀਲੇ ਰੰਗ ਦਾ ਮੈਂ ਪੇਜ ਲੈ ਕੇ ਤੇ ਮੈਂ ਇਹਨੂੰ ਪੇਸਟ ਕਰ ਰਹੀ ਹਾਂ, ਠੀਕ ਹੈ ਜੀ।
ਹਾਂਜੀ, ਦੇਖੋ ਜੀ, ਆਪਾਂ ਚੱਕਰ ਬਣਾ ਲਿਆ ਤੇ ਇਹਦੇ ਅੰਦਰ ਆਪਾਂ ਲਿਖਤਾ ਘੱਗਾ ਰਾਰਾ ਘਰ, ਕ ਰ ਘਰ। ਹਾਂਜੀ ਬੱਚਿਓ, teachingaid ਦੇਖੋ ਆਪਣੇ ਤਿਆਰ ਹੋ ਚੁੱਕੇ ਨੇ। ਬਹੁਤ ਸੋਹਣੇ ਆਪਣੇ teachingaid ਬਣੇ ਨੇ। ਤੇ ਹੁਣ ਇਹਨਾਂ ਦੀ ਵਰਤੋਂ ਕਿਵੇਂ ਕਰਨੀ ਹੈ, ਮੈਂ ਪੇਰੈਂਟਸ ਨੂੰ ਵੀ ਬੇਨਤੀ ਕਰਦੀ ਹਾਂ, ਪਲੀਜ਼ ਮੇਰੀ ਵੀਡੀਓ ਨੂੰ ਧਿਆਨ ਨਾਲ ਦੇਖਿਓ ਤੇ ਤੁਸੀਂ ਘਰੇ ਬੱਚਿਆਂ ਦੇ ਨਾਲ ਇਸ ਤਰ੍ਹਾਂ ਹੀ ਪੜ੍ਹਾਈ ਕਰਾਉਣੀ ਆ ਬੱਚਿਆਂ ਨੂੰ, ਤਾਂ ਕਿ ਜਿਹੜੀਆਂ ਗਰਮੀ ਦੀਆਂ ਛੁੱਟੀਆਂ ਨੇ ਬੱਚੇ ਘਰੇ ਆਨੰਦ ਨਾਲ ਬੈਠ ਸਕਣ ਤੇ ਨਾਲੇ ਨਾਲ ਨਾਲ ਪੜ੍ਹ ਸਕਣ। ਹਾਂਜੀ ਹਾਂਜੀ ਅਗਮਦੀਪ, ਤੁਸੀਂ ਤਿਆਰ ਹੋ ਜੀ?
ਹਾਂਜੀ ਮੈਮ, ਮੈਂ ਤਿਆਰ ਹਾਂ।
ਓਕੇ ਜੀ। ਬੱਚਿਓ, ਪਹਿਲਾਂ ਤਾਂ ਦੇਖੋ ਜੀ, ਆਪਾਂ ਗਿਣਤੀ ਦਾ ਫਲੈਸ਼ ਕਾਰਡ ਜਿਹੜਾ ਬਣਾਇਆ 1 ਤੋਂ 10 ਤੱਕ, ਇਹ ਗਿਣਤੀ ਪੜ੍ਹੋ ਤੁਸੀਂ।
1, 2, 3, 4, 5, 6, 7, 8, 9, 10।
Very good. ਹੁਣ ਇਹਦੇ ਅਨੁਸਾਰ ਹੀ ਤੁਸੀਂ ਕੀ ਕਰਨਾਗਾ, ਆਪਾਂ ਗਿਣਤੀ ਨੂੰ ਉਸੇ ਕ੍ਰਮ ਵਿੱਚ ਲਾਉਣਾ, ਸਹੀ ਕ੍ਰਮ ਚ ਲਾਉਣਾ। ਦੇਖੋ, ਆਹ ਦੇਖੋ, ਆ 1 ਲੱਗ ਗਿਆ, 4 ਲੱਗਿਆ ਹੋਇਆ, ਇਹਨੂੰ ਸਹੀ ਕ੍ਰਮ ਚ ਲਗਾ ਦਿਓ। ਇੱਥੇ 1, 2, 3, 4 ਇਸ ਤਰ੍ਹਾਂ ਲਗਾਓ ਤੁਸੀਂ। ਵਾਧੇ ਕ੍ਰਮ ਚ ਲਗਾਉਣਾ ਤੁਸੀਂ। ਪਹਿਲਾਂ 1 ਲਾਓ।
1।
ਹਾਂਜੀ ਹਾਂਜੀ ਬੱਚੇ।
2।
ਹਾਂਜੀ।
3।
ਹਾਂਜੀ ਹਾਂਜੀ।
4।
ਹਾਂਜੀ।
5।
ਹਾਂਜੀ ਅਗਮ, ਤੁਸੀਂ ਬਹੁਤ ਸੋਹਣਾ ਲਗਾਇਆ ਜੀ। ਦੇਖੋ, ਇਹ ਆਪਣੇ ਕੀ ਹੋ ਗਏ ਵਾਧੇ ਕ੍ਰਮ 'ਚ, 1, 2, 3, 4, 5, 6, 7, 8, 9, 10। ਠੀਕ ਹੈ ਜੀ। ਹੁਣ ਤੁਸੀਂ ਕੀ ਕਰਨਾ ਅਗਮ, ਇਹਨਾਂ ਨੂੰ ਤੁਸੀਂ ਘਟਦੇ ਕ੍ਰਮ 'ਚ ਲਿਖੋ। ਹੁਣ ਜਿਵੇਂ ਤੁਸੀਂ 1, 2, 3, 4, 5, 6, 7, 8, 9, 10 ਲਿਖੇ, ਘਟਦੇ ਕ੍ਰਮ ਕੀ ਹੋਣਗੇ? 10, 9, 8।
7, 6, 5, 4, 3, 2, 1।
Very good. ਹੁਣ ਤੁਸੀਂ ਘਟਦੇ ਕ੍ਰਮ ਲਿਖੋ ਜੀ। ਉਹ ਸੌਰੀ, ਫਲੈਸ਼ ਕਾਰਡ ਚੱਕ ਕੇ, ਹਾਂਜੀ, ਘਟਦੇ ਕ੍ਰਮ ਚ ਲਾਓ ਜੀ। ਜਿੱਥੇ 1 ਆ ਉੱਥੇ 10 ਲਾਓ। ਹਾਂਜੀ, ਵੈਰੀ ਗੁੱਡ। ਘਟਦੇ ਕ੍ਰਮ ਕਰੋ ਜੀ ਤੁਸੀਂ, ਸੈੱਟ ਕਰੋ। ਹਾਂਜੀ।
ਹਾਂਜੀ ਮੈਮ, ਮੈਂ ਘਟਦੇ ਕ੍ਰਮ ਦੇ ਵਿੱਚ ਸਾਰੇ ਫਲੈਸ਼ ਕਾਰਡ ਲਗਾ
ਹਾਂਜੀ, ਵੈਰੀ ਗੁੱਡ। ਤੇ ਹਾਂਜੀ ਬੱਚਿਓ, ਦੇਖੋ, ਇਹ ਤਾਂ ਆਪਣੀ ਪਹਿਲੀ, ਇਹ ਆਪਣੇ ਮੰਨ ਕੇ ਚਲੋ ਫਲੈਸ਼ ਕਾਰਡ ਤੋਂ ਇਹ ਆਪਣੀਆਂ ਦੋ ਗਤੀਵਿਧੀਆਂ ਹੋ ਗਈਆਂ। ਇੱਕ ਗਤੀਵਿਧੀ ਤਾਂ ਤੁਸੀਂ ਚੜ੍ਹਦੇ ਕ੍ਰਮ ਲਾਏ ਸੀਗੇ ਜੀ, ਇੱਕ 'ਚ ਮੰਨ ਲਓ ਘਟਦੇ ਕ੍ਰਮ ਲਗਾਏ ਨੇ, ਨਾਲੇ ਆਪਣਾ ਪੈਟਰਨ ਬਣ ਗਿਆ। ਠੀਕ ਹੈ ਜੀ। ਹੁਣ ਆਪਾਂ ਅਗਲੇ ਫਲੈਸ਼ ਕਾਰਡ ਤੇ ਚੱਲਦੇ ਹਾਂ, ਉਹਦੇ ਨਾਲ ਤੁਸੀਂ ਕਿਵੇਂ ਪੜ੍ਹਨਾ ਘਰੇ। ਠੀਕ ਹੈ ਜੀ। ਹੁਣ ਇਸ ਤੋਂ ਬਾਅਦ ਆ ਦੇਖੋ ਜੀ, ਆਪਾਂ ਕੀ ਬਣਾਇਆ ਹੈਗਾ। ਆ ਪੜੋ ਜੀ ਤੁਸੀਂ ਅਗਮ।
ਮ ਨ ਮਨ।
ਮਨ। ਹਾਂਜੀ।
ਗ ਮ ਗਮ। ਘੱਗਾ ਰਾਰਾ ਘਰ।
ਹਾਂਜੀ, ਕ ਰ ਘਰ। ਤੁਸੀਂ ਧੁਨੀ ਦਾ ਉਚਾਰਨ ਕਰਨਾ। ਠੀਕ ਹੈ ਜੀ। ਹੁਣ ਅੱਗੇ ਦੇਖੋ, ਇਸ ਤਰ੍ਹਾਂ ਆਪਾਂ ਜੱਗ ਲਿਖਿਆ, ਹਲ ਲਿਖਿਆ ਤੇ ਬੱਸ ਲਿਖਿਆ। ਠੀਕ ਹੈ ਜੀ। ਹੁਣ ਇਹਦੇ ਵਿੱਚ ਦੇਖੋ, ਆਪਾਂ ਕੀ ਕਹਾਂਗੇ? ਫਲੈਸ਼ ਕਾਰਡ ਇੱਕ ਤੇ ਕੰਮ ਅਨੇਕ। ਠੀਕ ਹੈ ਜੀ। ਇੱਕ ਤੋਂ ਕੰਮ ਆਪਾਂ ਅਨੇਕ ਦਾ ਕਰਨ ਵਾਲੇ ਹਾਂ। ਹੁਣ ਤੁਸੀਂ ਗਤੀਵਿਧੀ ਨੂੰ ਧਿਆਨ ਨਾਲ ਦੇਖਿਓ। ਹਾਂਜੀ ਅਗਮਪ੍ਰੀਤ, ਹੁਣ ਜਿਹੜਾ ਤੁਸੀਂ ਮਨ ਲਿਖਿਆ, ਮਨ ਦੇ ਨਾਲ ਨਾਲ ਜਿਹੜੇ ਸ਼ਬਦ ਨੇ ਉਹ ਤੁਸੀਂ ਮੈਨੂੰ ਬੋਲ ਕੇ ਸੁਣਾਓ, ਮੰਮਾ ਨੰਨਾ ਮਨ ਦੇ ਨਾਲ ਰਲਦੇ ਹੋਏ।
ਹਾਂਜੀ, ਹਨ, ਵੈਰੀ ਗੁੱਡ।
ਹਨ।
ਹਾਂਜੀ।
ਜਨ।
ਸਨ, ਹਾਂਜੀ, ਜਨ, ਵੈਰੀ ਗੁੱਡ। ਅੱਗੇ ਗਮ ਦੇ ਨਾਲ ਮਿਲਦੇ ਜੁਲਦੇ ਸ਼ਬਦ ਦੇਖੋ, ਗਮ, ਠੀਕ ਹੈ ਨਾ ਜੀ? ਉਦੋਂ ਬਾਅਦ ਗਮ ਦੇ ਨਾਲ ਟੰਮ, ਚੰਮ, ਠੀਕ ਹੈ ਨਾ ਜੀ? ਅੱਗੇ ਦੇਖੋ, ਘਰ ਦੇ ਨਾਲ ਘੱਗਾ ਰਾਰਾ ਘਰ, ਡੱਡਾ ਰਾਰਾ ਡਰ, ਜਿਵੇਂ ਘਰ, ਘਰ, ਡਰ, ਡਰ, ਠੀਕ ਹੈ ਜੀ। ਅੱਗੇ ਜੱਗ ਦੇ ਨਾਲ ਮੱਗ, ਨੱਗ, ਫਿਰ ਹਲ, ਪਲ, ਜਲ, ਅੱਗੇ ਬੱਸ, ਰਸ, ਦਸ, ਠੀਕ ਹੈ ਨਾ ਜੀ? ਬੱਚੇ ਨੂੰ ਆਪਾਂ ਇੱਕ ਫਲੈਸ਼ ਕਾਰਡ ਦੇਵਾਂਗੇ ਵੀ ਬੱਚਿਓ, ਘਰ ਦੇ ਨਾਲ ਮਿਲਦੇ ਜੁਲਦੇ ਪੰਜ ਪੰਜ ਕੁ ਸ਼ਬਦ ਹੀ ਕਹਿਣੇ ਆ ਬੱਚੇ ਨੂੰ ਵੀ ਪੰਜ ਸ਼ਬਦ ਲਿਖੋ ਤੁਸੀਂ, ਠੀਕ ਹੈ ਨਾ ਜੀ? ਫਿਰ ਜਿਵੇਂ ਬੱਸ, ਬੱਸ ਤੋਂ ਬੱਚਾ ਹੱਸ, ਰਸ, ਨਸ, ਪੰਜ ਕੁ ਸ਼ਬਦ ਬਣਾਊਗਾ। ਇਹਦੇ ਨਾਲ ਦੇਖੋ ਜੀ, ਆਪਾਂ ਇੱਕ ਫਲੈਸ਼ ਕਾਰਡ ਦਿਖਾ ਕੇ ਬੱਚਾ ਕਿੰਨੇ ਸ਼ਬਦਾਂ ਦਾ ਭੰਡਾਰ ਬਣਾਊਗਾ ਜੀ। ਹੁਣ ਇੱਕ ਇੱਕ ਗਤੀਵਿਧੀ ਹੋ ਗਈ, ਹੁਣ ਦੂਜੀ ਦੇਖੋ ਜੀ ਇਹਦੀ ਗਤੀਵਿਧੀ। ਅਗਮਦੀਪ, ਹੁਣ ਰੰਗਾਂ ਦੇ ਨਾਂ ਤੇ ਆਉਨੇ ਆਪਾਂ। ਰੰਗ ਦੱਸੋ ਜੀ।
ਹਰਾ।
ਹਾਂਜੀ।
ਭੂਰਾ, ਪੀਲਾ, ਲਾਲ, ਚਿੱਟਾ, ਸੰਤਰੀ।
ਹਾਂਜੀ, ਸਫੇਦ ਵੀ ਕਹਿ ਸਕਦੇ ਹੋ ਤੁਸੀਂ, ਚਿੱਟਾ ਵੀ ਕਹਿ ਸਕਦੇ ਹੋ, ਠੀਕ ਹੈ ਜੀ। ਅੱਗੇ ਦੇਖੋ ਜੀ ਤੁਸੀਂ, ਹੁਣ ਆਪਾਂ ਰੰਗਾਂ ਤੋਂ ਬਾਅਦ ਆਪਾਂ ਇਹਦੀ ਮਗਰ ਹੀ ਲਿਖੇ ਆ ਜੀ ਇੰਗਲਿਸ਼ ਦੇ। ਇੰਗਲਿਸ਼ ਦੇ ਆਪਾਂ ਵਰਡ ਲਿਖੇ, ਸ਼ਬਦ ਲਿਖੇ ਨੇ ਜੀ। ਆ ਦੇਖੋ ਜੀ, ਅਗਮਦੀਪ, ਅਗਲੀ ਤੁਸੀਂ ਥੋੜਾ ਕਰੋ ਜੀ, ਫਲੈਸ਼ ਕਾਰਡ ਸਹੀ ਕਰੋ। Thank you ਪੁੱਤ। ਹਾਂਜੀ, ਹੁਣ ਅੱਗੇ ਪੜੋ ਜੀ ਤੁਸੀਂ, ਫਸਟ ਤੇ ਕੀ ਲਿਖਿਆ?
FAN fan.
ਹਾਂਜੀ।
BOX box. CAT cat. PIN pin. HIT hit. POT pot.
ਹਾਂਜੀ, ਇਸੇ ਤਰ੍ਹਾਂ ਬੱਚਿਆਂ ਨੂੰ ਤੁਸੀਂ ਇੱਕ ਫੈਨ ਦਿਖਾ ਕੇ, FAN fan ਦਿਖਾਉਂਗੇ, ਫੈਨ ਤੋਂ ਬੱਚਾ ਕੀ ਲਿਖੂਗਾ? Man, pen, box, ox, fox, cat, mat, bat। ਅੱਗੇ ਪਿੰਨ ਤੋਂ ਕੀ ਲਿਖੋਗੇ ਅਗਮ?
ਇਨ।
ਹਾਂਜੀ, ਇਨ ਵਾਲੇ ਸ਼ਬਦ ਆ, ਟਿਨ ਲਿਖ ਦਾਂਗੇ, ਠੀਕ ਹੈ ਨਾ? ਬਿਨ, ਠੀਕ ਹੈ ਨਾ? ਟਿਨ। ਅੱਗੇ ਹਿੱਟ ਤੋਂ fit, kit, very good. Pot ਤੋਂ ਹੌਟ, ਠੀਕ ਹੈ, ਇਸ ਤਰ੍ਹਾਂ। ਹਾਂਜੀ, ਵੈਰੀ ਗੁੱਡ। ਆਪਾਂ ਅੱਗੇ ਅੱਗੇ ਸ਼ਬਦ ਬਣਾਵਾਂਗੇ। ਹਾਂਜੀ, ਹੁਣ ਦੇਖੋ, ਤਿੰਨ ਗਤੀਵਿਧੀਆਂ ਹੋ ਗਈਆਂ ਜੀ, ਰੰਗਾਂ ਦੇ ਨਾਂ ਹੋ ਗਏ, ਆਪਾਂ ਪੰਜਾਬੀ ਦਾ ਵੀ ਕਰ ਲਏ ਸ਼ਬਦ, ਅੱਗੇ ਅੰਗਰੇਜ਼ੀ ਦੇ ਸ਼ਬਦ। ਹੁਣ ਇੱਕ ਗਤੀਵਿਧੀ ਇਹ ਤੋਂ ਹੋਰ ਬਣ ਸਕਦੀ ਆ। ਇੱਕ ਗਤੀਵਿਧੀ ਕੀ ਬਣ ਸਕਦੀ ਹੈ ਜੀ? ਦੱਸੋ ਬੱਚੇ, ਆਕਾਰ ਕੀ ਹੈ ਜੀ ਇਹ?
ਚੱਕਰ, ਤਿਕੋਣ, ਵਰਗ।
ਹਾਂਜੀ, ਤਿੰਨ ਆਕਾਰ ਵੀ ਆਪਾਂ ਦੱਸੀ ਜਾਂਦੇ ਆ ਨਾਲ ਨਾਲ। ਹੁਣ ਇੱਥੇ ਇੱਕ ਗਤੀ ਕਿਹੜੀ ਬਣਦੀ ਹੈ? ਇੱਕ ਹੋਰ ਬਣ ਗਈ ਜੀ। ਹੁਣ ਤੁਹਾਨੂੰ ਵੀਡੀਓ ਬਣਾਉਂਦੇ ਬਣਾਉਂਦੇ ਪੈਟਰਨ ਦੇਖੋ ਜੀ, ਪੈਟਰਨ ਦੇ ਹਿਸਾਬ ਨਾਲ। ਅਗਮ, ਅੱਗੇ ਪੈਟਰਨ ਤਿਆਰ ਕਰਕੇ ਦਿਖਾਇਓ ਮੈਨੂੰ। ਸਭ ਤੋਂ ਪਹਿਲਾਂ ਜੀ ਚੱਕਰ, ਫਿਰ ਵਰਗ ਹੈ ਤੇ ਫਿਰ ਤਿਕੋਣ ਹੈ। ਇਸ ਤੋਂ ਅੱਗੇ ਕੀ ਲੱਗੂਗਾ ਜੀ? ਦੱਸੋ ਖੜੇ ਹੋ ਕੇ। ਹਾਂਜੀ, ਹਾਂਜੀ।
ਵਰਗ।
ਹਾਂਜੀ।
ਤਿਕੋਣ।
ਹਾਂਜੀ, ਇਹ ਦੇਖੋ ਜੀ, ਪੈਟਰਨ ਵੀ ਆਪਣਾ ਕੰਪਲੀਟ ਹੋ ਗਿਆ। ਦੇਖੋ ਜੀ, ਆਪਾਂ ਦੇਖੋ ਜੀ, ਹੁਣ ਜਿੰਨੇ ਅੱਜ ਫਲੈਸ਼ ਕਾਰਡ ਬਣਾਏ ਆ, ਉਮੀਦ ਕਰਦੇ ਆ ਤੁਹਾਨੂੰ ਵਧੀਆ ਲੱਗੇ ਹੋਣੇ ਆ। ਦੇਖੋ, ਘਰੋਂ ਹੀ ਆਪਾਂ ਦੇਖੋ ਚੀਜ਼ਾਂ ਵਰਤ ਲੀਆਂ। ਜੇ ਤੁਸੀਂ ਥੋੜਾ ਜਿਹਾ ਐਫਰਟ ਕਰ ਲਓਗੇ, ਦੇਖੋ ਜੀ, ਜਿਵੇਂ ਕਲਰਫੁੱਲ ਪੇਜ ਲੈ ਲਓਗੇ ਤਾਂ ਜ਼ਿਆਦਾ ਸੋਹਣਾ ਲੱਗੂਗਾ, ਬੱਚਿਆਂ ਨੂੰ ਗਤੀਵਿਧੀ ਦੀ ਚੰਗੀ ਤਰ੍ਹਾਂ ਸਮਝ ਆ ਜੂਗੀ। ਤੇ ਇਹਨਾਂ ਨੂੰ ਸਾਰਿਆਂ ਨੂੰ ਦੇਖੋ ਤੁਸੀਂ ਇੱਕ ਥਾਂ ਤੇ ਉੱਤੇ ਇੱਕ ਬਾਕਸ ਬਣਾ ਲਿਓ, ਜਾਂ ਮੈਂ ਅਗਲੀ ਗਤੀਵਿਧੀ 'ਚ ਤੁਹਾਨੂੰ ਬਾਕਸ ਦੱਸੂੰਗੀ ਜੀ ਕਿਵੇਂ ਆਪਾਂ ਇੱਕ ਡੱਬੇ ਵਾਲਾ ਬਾਕਸ ਬਣਾ ਲਾਂਗੇ, ਜਾਂ ਜੁੱਤੀਆਂ ਵਾਲੇ ਡੱਬੇ ਜਿਵੇਂ ਆਪਾਂ ਪਹਿਲਾਂ ਵਰਤੇ ਨੇ, ਉਵੇਂ ਡੱਬੇ ਵਰਤ ਕੇ ਤੁਸੀਂ ਸਾਰੇ ਫਲੈਸ਼ ਕਾਰਡ ਨੂੰ ਦੇਖੋ ਇੱਕ ਥਾਂ ਤੇ ਸਾਂਭ ਸਕਦੇ ਹੋ। ਆ ਦੇਖੋ ਜੀ, ਹਾਂਜੀ, ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ ਬਹੁਤ ਬਹੁਤ।